ਫਾਜ਼ਿਲਕਾ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਜੀ, ਕੀ ਹਾਲ ਹੈ?
ਲੈ ਨਾਲ ਖਿੱਚ ਲਈ।
ਲਓ ਜੀ, ਲਓ ਲਓ। ਡਨ।
ਆਈ ਚਲੋ, ਫੋਟੋ ਕਰਾਈ ਚਲੋ ਬਾਈ। ਆਈ ਫੋਟੋ ਕਰਾ ਲਓ। ਆਇਆ ਸੀ।
ਤਾਂ ਜੀ ਇੱਧਰ ਡਨ ਜੀ। ਉਹਨਾਂ ਤੋਂ ਵੀ ਆਪਾਂ ਰਿਵਿਊ ਲਵਾਂਗੇ ਵੀ ਇੱਥੇ ਆ ਕੇ ਕਿਵੇਂ ਲੱਗਿਆ ਹਨਾ, ਵੀ ਵਾਕਈ ਜੋ ਇਹ ਕੈਸ਼ ਕਾਊਂਟਰ ਹੈ ਕਿਸਾਨਾਂ ਦਾ ਫਾਇਦਾ ਕਰ ਰਹੇ ਕਰ ਰਹੇ ਨੇ, ਵੀ ਇਹ ਵਾਕਈ ਫਾਇਦਾ ਕਰਦੇ ਆ। ਆਪਾਂ ਰਿਵਿਊ ਲੈਂਦੇ ਆ, ਉਹ ਤੋਂ ਬਾਅਦ ਖਾਲਸਾ ਜੀ ਨੂੰ ਮਿਲਾਂਗੇ। ਅੱਜ ਕੱਲ ਕਿਹੜੀ ਫਸਲ ਤੇ ਕਿਹੜਾ ਪ੍ਰੋਡਕਟ ਲਾਹੇਵੰਦ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਤੁਹਾਡੇ ਚੈਨਲ ਨੂੰ ਵੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵੀਰਾਂ ਦਾ ਕਾਫੀ ਦਿਨ ਹੋ ਗਏ, ਇੱਕ ਦੋ ਵਾਰੀ ਆਪਾਂ ਮਿਲਣਾ ਸੀਗਾ,
ਹਾਂਜੀ ਹਾਂਜੀ
ਹਾਂਜੀ
ਅਸੀਂ ਕਈ ਵਾਰੀ ਧਰਨਿਆਂ 'ਚ ਵੀ ਟੱਕਰੇ ਆ।
ਜੀ।
ਤੇ ਮੈਂ ਜਿਵੇਂ ਕਹਿ ਲਓ ਇੱਥੋਂ ਆ ਰਿਹਾ ਸੀਗਾ ਤਾਂ ਮੈਂ ਕਿਹਾ ਸੀ ਬਾਈ ਜੀ ਮੈਂ ਮਿਲ ਕੇ ਜ਼ਰੂਰ ਜਾਣਾ।
ਹਾਂਜੀ ਜੀ।
ਤਾਂ ਅੱਜ ਜਦੋਂ ਮੈਂ ਆਇਆ, ਬਾਈਆਂ ਜੀ ਨੇ ਕਾਫੀ ਮਾਨ ਸਨਮਾਨ ਵੀ ਦਿੱਤਾ, ਬੜਾ ਧੰਨਵਾਦ ਇਹਨਾਂ ਦਾ।
ਹੂੰ ਜੀ, thank you.
ਤੇ ਮੈਂ ਇਸ ਚੀਜ਼ ਤੋਂ ਇਹ ਖੁਸ਼ ਹਾਂ ਕਿ ਸਾਡੇ ਜਿਹੜੇ ਨੌਜਵਾਨ ਆ ਉਹ ਆਪਦਾ ਕੰਮ ਕਰ ਰਹੇ ਆ।
ਹਾਂਜੀ
ਮੇਰੇ ਖਿਆਲ ਮੈਨੂੰ ਖੜ ਕੇ ਬੋਲਣਾ ਚਾਹੀਦਾ, ਇਹ ਆਪਦਾ ਕੰਮ ਕਰ ਰਹੇ ਆ।
ਹਾਂਜੀ ਹਾਂਜੀ।
ਬਹੁਤ ਸਾਰੀ ਨੌਜਵਾਨੀ ਉਹ ਬਾਹਰਲੀ ਕੰਟਰੀਆਂ ਤੁਰੀ ਜਾਂਦੀ ਆ।
ਹੂੰ
ਮੈਂ ਨੌਜਵਾਨਾਂ ਨੂੰ ਮਾੜਾ ਨਹੀਂ ਆਂਦਾ, ਕਿਉਂਕਿ ਬਈ ਮੈਂ ਕਿਉਂ ਨਹੀਂ ਆਂਦਾ, ਇੱਥੇ ਜਿਹੜਾ ਕਹਿ ਲਓ ਚੰਗਾ ਕੰਮ ਕਰਦਾ ਉਹਨੂੰ ਚੰਗਾ ਕੰਮ ਕਰਨ ਨਹੀਂ ਦਿੰਦੇ।
ਨਹੀਂ ਕਰਨ ਦਿੰਦੇ, ਸਹੀ ਗੱਲ ਹੈ।
ਅੱਜ ਸਾਡੇ ਭਰਾ ਇਹਨਾਂ ਨੇ ਮੈਨੂੰ ਦੱਸਿਆ ਕਿ ਫੈਕਟਰੀ ਵੀ ਬਣਾਉਣੀ ਆ ਤੁਸੀਂ ਇਹਦੀ, ਇਹਨਾਂ ਚੱਲ ਰਿਹਾ ਕੰਮ।
ਹਾਂਜੀ ਹਾਂਜੀ ਹਾਂਜੀ।
ਹੁਣ ਰੌਲਾ ਇੱਥੇ ਆ ਵੀ ਇਹ ਕਿਸਾਨਾਂ ਦਾ ਫਾਇਦਾ ਕਰ ਰਹੇ ਆ।
ਹੂੰ
ਇਹ ਕਹਿ ਰਹੇ ਆ ਵੀ ਜਿੱਥੇ ਭਾਈ ਤਿੰਨ ਤਿੰਨ ਹਜ਼ਾਰ ਦੀ ਚੀਜ਼ ਵਿਕਣ ਵਾਲੀ ਉਹ ਸੋਲਾਂ ਸੋਲਾਂ ਸੌ ਰੁਪਏ ਚ ਦੇ ਰਹੇ ਆ।
ਹੂੰ ਹੂੰ
ਮਾਰਜਨ ਇੱਕ ਲੀਟਰ ਚ ਪੰਜਾਹ ਰੁਪਏ ਇਹਨਾਂ ਦਾ, ਜਿਵੇਂ ਭਾਈ ਸਾਹਿਬ ਦੱਸ ਰਹੇ ਆ।
ਜੀ। ਹੂੰ
ਫਿਰ ਇਹਨਾਂ ਨੇ ਕਈ ਚੀਜ਼ਾਂ ਵਿਖਾਈਆਂ ਮੈਨੂੰ, ਉਹ ਕਹਿੰਦੇ ਬਾਈ ਜੀ ਇਹ ਨਰਮੇ ਨੂੰ ਆਹ ਕਰਨ ਵਾਲੀ ਆ, ਨਰਮੇ ਨੂੰ ਉਹ ਕਰਨ ਵਾਲੀ ਆ।
ਜੀ।
ਪੈਲੀ ਹੈ ਕਿ ਮੈਂ ਵੀ ਠੇਕੇ ਤੇ ਲਈ ਹੋਈ ਆ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਮੈਂ ਆਖਿਆ ਵੀ ਮੈਂ ਤਾਂ ਇੱਕ ਤਾਂ ਤੁਹਾਡੇ ਤੋਂ ਲੈ ਕੇ ਜਾਊਂਗਾ, ਭਲਾ ਲੀਟਰ ਲੈ ਕੇ ਜਾਵਾਂ ਭਲਾ ਅੱਧਾ ਲੈ ਕੇ ਜਾਵਾਂ, ਪਹਿਲਾਂ ਆਪਦੇ ਨਰਮੇ ਤੇ ਕਰੂੰਗਾ, ਨਾਲੇ ਦੱਸੂੰਗਾ, ਨਾਲੇ ਤਾਂ ਸਿੱਧਾ ਵੀਡੀਓ ਨਾਲ ਦੱਸੂੰਗਾ ਭਾਈ ਵੀ ਉੱਥੋਂ ਲਿਆਂਦੀ ਇੱਥੋਂ ਕਰੀ ਜਾਂਦੇ ਆ।
ਹੂੰ ਬਿਲਕੁਲ ਜੀ। ਹਾਂ, ਬਿਲਕੁਲ ਜੀ।
ਨਾਲੇ ਜਦੋਂ ਵਧੀਆ ਰਿਜ਼ਲਟ ਮਿਲਿਆ ਅਸੀਂ ਦੱਸਾਂਗੇ ਭਾਈ ਵੀ ਆਹ ਗੱਲ ਆ। ਤੇ ਅਸੀਂ ਆਪਦੇ ਆਸੇ-ਪਾਸੇ ਦੇ ਕਿਸਾਨਾਂ ਨੂੰ ਵੀ ਕਵਾਂਗੇ ਭਾਈ ਇੱਥੇ ਆਓ ਜਾਂ ਇੱਥੋਂ ਮੰਗਵਾਓ, ਤੁਹਾਡਾ ਫਾਇਦਾ ਹੋਊਗਾ।
ਹੂੰ ਹਾਂ, ਵੀ ਤੁਹਾਡਾ ਫਾਇਦਾ ਉੱਥੋਂ ਹੋਊ। ਹੂੰ
ਜਿਹਦਾ ਜਿਹਨੇ ਮੰਨ ਲਓ ਕਈ ਬੜੀ ਜ਼ਮੀਨਾਂ ਵਾਲੇ ਆ ਜਿਨ੍ਹਾਂ ਦਾ ਦੋ ਦੋ ਤਿੰਨ ਤਿੰਨ ਲੱਖ ਦਾ ਸਿੱਧਾ ਫਾਇਦਾ ਹੋ ਜਾਣਾ, ਉਹਨਾਂ ਦੀ ਗੱਲ ਆ ਜਾਣੀ ਆ।
ਹੂੰ ਜੀ।
ਫਿਰ ਜੇ ਗੱਲ ਕਰੀਏ ਬਾਹਰਲੀ ਕੰਟਰੀ ਜਾਣ ਵਾਲਿਆਂ ਦੀ, ਤਾਂ ਕਈ ਵੀਰ ਆ ਇੱਥੇ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਆ, ਉਹੀ ਆਪਦਾ ਲੱਖਾਂ ਰੁਪਈਆ ਲਾ ਕੇ ਇੱਥੇ ਕੰਮ ਖੋਲ੍ਹਣ।
ਹਾਂਜੀ, ਬਿਲਕੁਲ ਜਾਂਦੇ ਜੀ।
ਤਾਂ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਵੀਰੇ ਹੋਰਾਂ ਨੇ ਆਪਦਾ ਕੰਮ ਆਪ ਕੀਤਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੁਣ ਇਹਦੇ ਵਿੱਚ ਇਹ ਆ ਕਿ ਸਰਕਾਰ ਕੋਈ ਦਖਲਅੰਦਾਜ਼ੀ ਨਾ ਦੇਵੇ। ਹਾਂ, ਜੇ ਕੰਮ ਮਾੜਾ ਹੋਵੇ ਅਸੀਂ ਜ਼ਿੰਮੇਦਾਰ ਹਾਂ ਵੀ ਕੱਲ੍ਹ ਨੂੰ ਸਾਡਾ ਜਿਹੜਾ ਕੰਮ ਆ ਉਹ ਕਹੇ ਵੀ ਸਾਨੂੰ ਇਹਦੇ ਵਿੱਚੋਂ ਕੁਝ ਪਹੁੰਚ ਨਹੀਂ ਰਿਹਾ, ਜੇ ਪਹੁੰਚੂਗਾ ਤਾਂ ਫਿਰ ਤਾਂ ਜੋ ਮਰਜ਼ੀ ਵੇਚ ਲਓ, ਪਰ ਉਹ ਪਹਿਲਾਂ ਹੀ ਸੇਵਾ ਕਰ ਰਹੇ ਆ, ਕਿਸੇ ਨੂੰ ਪਹੁੰਚਣ ਬਚਾਉਣ ਆਇਆ ਆਪਦਾ ਕਿਸਾਨਾਂ ਨੂੰ ਦੇ ਰਹੇ ਆ ਕਿ ਆਹ ਵੇਖੋ ਬਾਈ ਜੀ, ਆਹ ਗੱਲ ਆ ਬਾਤ ਆ।
ਹੂੰ ਸਹੀ ਗੱਲ ਹੈ। ਬਿਲਕੁਲ ਜੀ।
ਔਰ ਉਦੋਂ ਵੱਡੀ ਗੱਲ ਇਹ ਆ, ਜਿੰਨਾ ਚਿਰ ਕਿਸਾਨ, ਹੁਣ ਜਿਹੜੇ ਬਿਜ਼ਨਸਮੈਨ ਆ ਬਾਈ ਜੀ, ਇਹ ਗੱਲ ਮੈਂ
ਜੀ।
ਹਾਂਜੀ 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 ਹਾਂਜੀ।
ਗੱਲ ਕਰਦਾ, ਗੱਲ ਸੋਚਣੀ ਪਊਗੀ ਸਾਨੂੰ। ਮੰਨ ਲਓ ਇਹਦੀ ਕੀਮਤ ਇਹਦੀ ਕੰਪਨੀ ਨੂੰ ਨਹੀਂ ਪਤਾ, ਉਹਨਾਂ ਨੇ ਸਿਰਫ ਵੇਚਿਆ।
ਹੂੰ।
ਇਹਦੀ ਇਹਦੀ ਕੀਮਤ ਉਹਨਾਂ ਨੂੰ ਪਤਾ ਸੀ ਜਿਹੜੇ ਖੂਹ ਪੱਟ ਕੇ ਪਾਣੀ ਕੱਢਦੇ ਸੀ।
ਸਹੀ ਗੱਲ ਹੈ।
ਉਸੇ ਤਰ੍ਹਾਂ ਇਹਦੀ ਕੀਮਤ ਆ ਜਿਹੜੀ, ਉਹਨਾਂ ਨੂੰ ਕੀਮਤ ਪਤਾ, ਪਰ ਇਹਦੀ ਵੈਲਿਊ ਕਿਸਾਨ ਨੂੰ ਪਤਾ।
ਹੂੰ। ਹੂੰ।
ਹੁਣ ਜਿਹੜਾ ਇਹ ਚੀਜ਼ ਆ, ਜਿਹਨੇ ਬਣਾਉਣ ਵਾਲੇ ਆ, ਕੋਈ ਮੈਨੂੰ ਨਹੀਂ ਲੱਗਦਾ ਕਿਸਾਨਾਂ ਦਾ ਪੁੱਤ ਹੋਊਗਾ, ਕੋਈ ਇੱਕ ਅੱਧਾ ਕੋਈ ਹੋਵੇ ਵੀ, ਇੱਥੇ ਕਈ ਕੰਪਨੀਆਂ, ਉਹ ਸਾਰੇ ਬਣਾਉਣ ਵਾਲੇ ਕਿਹੜੇ ਆ?
ਹੂੰ। ਬਿਲਕੁਲ ਜੀ।
ਉਹ ਹੈਗੇ ਬਿਜ਼ਨਸਮੈਨ।
ਹੂੰ।
ਤੇ ਬਿਜ਼ਨਸਮੈਨ ਤੇ ਇੱਕ ਜਿਵੇਂ ਮਾਂ ਦੇ ਹੱਥ ਦੀ ਰੋਟੀ ਆ ਤੇ ਇੱਕ ਢਾਬੇ ਦੇ ਹੱਥ ਦੀ ਰੋਟੀ ਆ, ਉਹ 'ਚ ਜ਼ਮੀਨ ਅਸਮਾਨ ਦਾ ਫਰਕ ਆ।
ਬਿਲਕੁਲ ਜੀ। ਹੂੰ। ਬਿਲਕੁਲ ਫਰਕ ਹੈ ਜੀ।
ਜੇ ਆਪਾਂ ਢਾਬੇ ਦੀ ਰੋਟੀ ਦੀ ਗੱਲ ਕਰੀਏ ਤਾਂ ਉਹਨੇ ਸਿਰਫ ਰੋਟੀ ਪੂਰੀ ਕਰਨੀ ਆ, ਤੇ ਜਿਹੜੇ ਮਾਂ ਦੀ ਹੱਥ ਦੀ ਰੋਟੀ ਉਹਨੇ ਢਿੱਡ ਭਰਨਾ।
ਹੂੰ। ਬਿਲਕੁਲ।
ਹੁਣ ਇਹ ਹੁਣ ਸਾਡਾ ਕਿਸਾਨ ਵੀਰ ਵੇਖੇ ਢਿੱਡ ਭਰਨਾ ਕਿ ਰੋਟੀ ਖਾਣੀ ਆ।
ਹੂੰ। ਬਿਲਕੁਲ।
ਜੇ ਤਾਂ ਢਿੱਡ ਭਰਨਾ ਫਿਰ ਤਾਂ ਭਾਈ ਸਾਹਿਬ ਆ ਵੀਰ ਦੱਸ ਦੇਣਗੇ ਦਵਾਈਆਂ ਬਾਰੇ, ਕਿਉਂਕਿ ਮੈਂ ਕਿਸਾਨ ਦਾ ਪੁੱਤ ਨਹੀਂ, ਮੈਂ ਮਜ਼ਦੂਰ ਦਾ ਪੁੱਤ ਆ।
ਹੂੰ। ਹਾਂ। ਬਿਲਕੁਲ।
ਤਾਂ ਮਜ਼ਦੂਰ ਤਾਂ ਜ਼ਮੀਨ ਦੇ ਵਿੱਚੋਂ ਪੱਠੇ ਖੋਤ ਨਹੀਂ ਜਾਂਦਾ, ਉਹ ਵੀ ਕਿਤੋਂ ਖੋਤੇ ਜਾਂਦੇ ਆ, ਕਿਤੋਂ ਨਹੀਂ ਖੋਤੇ ਜਾਂਦੇ।
ਹੂੰ। ਬਿਲਕੁਲ ਜੀ।
ਐਤਕੀ ਜ਼ਮੀਨ ਠੇਕੇ ਤੇ ਲਈ ਆ ਥੋੜ੍ਹੀ ਬਹੁਤੀ, ਤੇ ਕੋਸ਼ਿਸ਼ ਕਰੂੰ ਮਹਾਰਾਜ ਨੇ ਕਿਤੇ ਅਗਲੀ ਸਾਥ ਦਿੱਤਾ, ਮੈਂ ਜ਼ਮੀਨ ਚੰਗੀ ਠੇਕੇ ਤੇ ਲੈਣੀ ਆ।
ਹਾਂਜੀ। ਬਿਲਕੁਲ ਜੀ।
ਮੈਂ ਵੇਖਣਾ ਡਿੱਗਣਾ ਚਾਹੁੰਦਾ ਮੈਂ ਕਿਸਾਨੀ ਦੇ ਵਿੱਚ ਵੀ ਹੈ ਕੀ ਆ।
ਹੂੰ।
ਤਾਂ ਮੈਂ ਇਹ ਬੜੇ ਵੀਰ ਦਾ ਧੰਨਵਾਦ ਕਰਦਾ। ਹੁਣ ਇੱਥੇ ਜਿਹੜਾ ਆਪਾਂ ਗੱਲ ਕਰ ਰਹੇ ਸੀ ਰੋਟੀ ਦੀ, ਕਿਸਾਨ ਦੇ ਪੁੱਤ ਜਿਹੜਾ ਚੀਜ਼ ਕੱਢ ਕਾਢ ਕੱਢੂਗਾ, ਉਹਨੂੰ ਪਤਾ ਵੀ ਸਾਨੂੰ ਕਿੱਥੋਂ ਮਾਰ ਪੈਂਦੀ ਆ, ਕਿੱਥੋਂ ਤਕਲੀਫ ਪੈਂਦੀ ਆ।
ਹਾਂਜੀ। ਕਿੱਥੋਂ ਤਕਲੀਫ ਹੈ, ਬਿਲਕੁਲ। ਹੂੰ।
ਹੁਣ ਬਿਜ਼ਨਸਮੈਨ ਦਾ ਕਿੱਥੋਂ ਕਾਢ ਕੱਢੂਗਾ, ਤੇ ਇਹ ਵੇਖੂਗਾ ਕਿਹੜੇ ਉੱਥੇ ਜਾਣਾ, ਉਹ ਜਿਹੜਾ ਜਿੱਥੇ ਨੱਚਦੇ ਕਲੱਬਾਂ ਕਲੂਬਾਂ 'ਚ,
ਬਿਲਕੁਲ। ਹਾਂ,
ਕਲੱਬਾਂ ਵਾਲੇ ਜੀ, ਕਲੱਬਾਂ ਵਾਲੇ।
ਵੀ ਉਹਨੇ ਕਿਹੜੇ ਕਲੱਬ ਜਾਣਾ, ਪੈਸੇ ਲਾਏ ਆ, ਪੈਸੇ ਦਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ।
ਪੱਬਾਂ 'ਚ। ਬਿਲਕੁਲ। ਹੂੰ।
ਬਾਕੀ ਹੁਣ ਸਾਡੇ ਕਿਸਾਨ ਵੀਰ ਆ ਜਿਹੜੇ ਉਹ ਵੇਖਣ। ਤੇ ਮੈਂ ਬਹੁਤ ਧੰਨਵਾਦ ਕਰਦਾ ਭਰਾਵਾਂ ਦਾ।
ਬਿਲਕੁਲ।
ਕਿਸਾਨੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਆ, ਇਹ ਐਡੀ ਕੀ ਯਾਦ ਰੱਖ ਲਓ।
ਹੂੰ।
ਬੜੇ ਬੰਦੇ ਆਪਾਂ ਰੌਲਾ ਪਾ ਰਹੇ ਆ ਕਿਸਾਨੀ ਨੂੰ ਬਚਾਉਣ ਵਾਸਤੇ, ਪਰ ਨਹੀਂ।
ਹੂੰ।
ਮੈਂ ਗੱਲ ਕਰ ਸਕਦਾ?
ਹਾਂਜੀ ਹਾਂਜੀ ਕਰੋ ਵੀਰੇ।
ਜਿਹੜੀ ਕਿਸਾਨੀ ਆ, ਫਸਲਾਂ ਮੰਡੀ ਚ ਆਉਣ ਸਮੇਂ ਮੰਡੀ ਚ ਰੋਲਣੀਆਂ, ਟਾਈਮ ਤੇ ਆਉਣ ਸਿਰ ਡੀਏਪੀ ਨਾ ਮਿਲਣੀ, ਮਿਲਦੀ ਨਹੀਂ ਨਾ।
ਜੀ। ਹੂੰ, ਬਿਲਕੁਲ ਸਹੀ ਗੱਲ ਹੈ।
ਧਰਤੀ ਸਾਡੀ ਪੰਜ ਦਰਿਆਵਾਂ ਦੀ ਆ, ਫਸਲਾਂ ਨੂੰ ਪਾਣੀ ਚਾਹੀਦਾ ਉਦੋਂ ਸੋਕਾ ਪੈ ਜਾਂਦਾ।
ਹੂੰ। ਬਿਲਕੁਲ।
ਜਿਹੜੀ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਮੋਟਰਾਂ ਚੱਲ ਰਹੀਆਂ ਹੋਣ ਤਾਂ ਫਿਰ ਤੁਸੀਂ ਇਹ ਸਮਝੋ ਵੀ ਉਹ ਤਰੱਕੀ ਨਹੀਂ ਕਰ ਸਕਦੀ ਕਿਸਾਨੀ।
ਹੂੰ। ਸਹੀ ਗੱਲ।
ਕਿਸਾਨਾਂ ਦੇ ਪੁੱਤਾਂ ਨੂੰ ਜਾਣ ਕੇ ਝੰਜੋਲਿਆ ਜਾ ਰਿਹਾ, ਉਹਨਾਂ ਨੂੰ ਘੜੀਸਿਆ ਜਾ ਰਿਹਾ ਕਿਸਾਨੀ ਮਸਲੇ ਵਿੱਚ, ਤਾਂ ਕਿ ਉਹ ਜ਼ਮੀਨਾਂ ਵੇਚ ਕੇ ਬਾਹਰ ਜਾਣ।
ਹੂੰ। ਬਾਹਰ ਜਾਣਾ, ਸਹੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਦਾ ਅਰਬਾਂ ਰੁਪਈਆ ਰੇਟ ਵੀ ਹੋ ਸਕਦਾ, ਰੇਟ ਹੋਊਗਾ ਵੀ, ਪਰ ਉਹ ਜਿਹੜੀਆਂ ਜ਼ਮੀਨਾਂ ਉਹ ਰੇਟ ਉਹਨਾਂ ਦੇ ਕੋਲੇ ਹੋਣਗੀਆਂ ਜਦੋਂ ਉਹਨਾਂ ਦੇ ਕੋਲ ਜਾਣਗੀਆਂ।
ਹੂੰ। ਹੋਊਗਾ ਵੀ, ਬਿਲਕੁਲ। ਸਹੀ ਗੱਲ ਹੈ।
ਅੱਜ ਇਹਨਾਂ ਦਾ ਰੇਟ ਨਹੀਂਗਾ। ਅੱਜ ਤੁਹਾਡੇ ਨਰਮੇ ਦਾ ਮੁੱਲ ਨਹੀਂ, ਉਹਨਾਂ ਦੀਆਂ ਸ਼ਿੱਕਰੀਆਂ ਦਾ ਮੁੱਲ ਆ, ਉਹਨਾਂ ਦੀਆਂ ਸ਼ਿੱਕਰੀਆਂ ਵਿਕਦੀਆਂ ਬਿਜ਼ਨਸਮੈਨਾਂ ਦੀਆਂ। ਨਹੀਂ ਯਕੀਨ ਵੀਰ ਮੇਰੇ ਕਾਢ ਲਓ,
ਸਹੀ ਗੱਲ ਹੈ, ਵਿਕਦੀ ਹੈ,
ਬਿਲਕੁਲ ਬਿਲਕੁਲ।
ਸ਼ਿੱਕਰੀਆਂ ਵਿਕਦੀਆਂ।
ਵਿਕਦੀ ਹੈ ਬਿਲਕੁਲ। ਮੌਲਾ
ਹੁਣ ਇੱਥੇ ਕਈ ਬੰਦੇ ਮੈਨੂੰ ਲੈ ਲੈਂਦੇ ਮਜ਼ਾਕੀਆ ਤੌਰ, ਮੈਂ ਕਹਿੰਦਾ ਨਾ ਭਾਈ ਸਾਹਿਬ ਬਿਜ਼ਨਸਮੈਨਾਂ ਦੀ ਥਿਊਰੀ ਸੋਚੋ।
ਹੂੰ।
ਸਰਕਾਰ ਭਗਵੰਤ ਮਾਨ ਕੌਣ, ਇੱਕ ਉਹਦਾ ਵਿਚਾਰਾ ਨੱਚਣ ਕੁੱਦਣ ਵਾਲਾ ਸੀ, ਭਲਾ ਤੁਸੀਂ ਮੈਨੂੰ ਬਣਾ, ਜਿਹੜਾ ਬੰਦਾ ਬਿਜ਼ਨਸਮੈਨਾਂ ਦੀ ਥਿਊਰੀ ਨੂੰ ਸਮਝੂਗਾ, ਦੇਸ਼ ਉਹ ਅੱਗੇ ਲੈ ਕੇ ਜਾ ਸਕਦਾ।
ਬਿਲਕੁਲ ਬਿਲਕੁਲ।
ਹੁਣ ਮੈਂ ਬੜਾ ਧੰਨਵਾਦ ਆ ਭਰਾਵਾਂ ਦਾ ਜਿਨ੍ਹਾਂ ਨੇ ਆ ਕਿਸਾਨੀ ਵਾਸਤੇ ਇਹ ਵੀ ਇੱਕ ਜਿਵੇਂ ਕਹਿ ਲਈਏ, ਠੀਕ ਆ, ਭਲਾ ਮਾਰਜਨ ਬਿਲਕੁਲ ਜਮਾਂ ਥੋੜਾ, ਪਰ ਰੋਟੀ ਵੀ ਚਾਹੀਦੀ ਹੁੰਦੀ ਬੰਦੇ ਨੂੰ।
ਹੂੰ।
ਹਾਂਜੀ ਹਾਂਜੀ।
ਬਿਲਕੁਲ।
ਤਾਂ ਬੜਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ, ਪਰਮਾਤਮਾ ਨੂੰ ਤਰੱਕੀਆਂ ਬਖਸ਼ੇ। ਭਰਾ ਨੂੰ ਇਹ ਵੀ ਕਹਿੰਦੇ ਕਿਸੇ ਦਿਨ ਨੂੰ ਤੁਹਾਡੀ ਚੰਗੀ ਕੰਪਨੀ ਹੋਣੀ ਹੈ ਤੇ ਉਦੋਂ ਭਰਾ ਨੂੰ ਨਾ ਭੁੱਲਿਆ ਜੇ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹ ਵੀ ਕਹਿੰਦਾ ਸੀ।
ਕੋਈ ਨਾ ਜਨਾਬ, ਕੋਈ ਨਾ, ਬੇਫਿਕਰ ਬੇਫਿਕਰ ਹੋ ਯਾਰ।
ਹਾਂਜੀ, ਹੁਣ ਇੱਕ ਬੇਨਤੀ ਇਹ ਕਰਦਾ ਵੀ ਜਿਹੜਾ ਕਹਿ ਲਓ ਜਿੰਨਾ ਚਿਰ ਕਿਸਾਨ ਤੇ ਮਜ਼ਦੂਰ ਦਾ ਸਾਡਾ ਪਿੰਡਾਂ ਦੇ ਵਿੱਚ ਏਕਾ ਨਹੀਂ, ਏਕਾ ਕਈ ਥਾਵਾਂ ਤੇ ਹੈਗਾ, ਇਹ ਗੱਲਾਂ ਕਰਨੀਆਂ ਬਾਈ ਜੀ ਜ਼ਰੂਰੀ
ਹੂੰ।
ਸਹੀ ਗੱਲ ਹੈ, ਸਹੀ ਗੱਲ ਹੈ।
ਆ।
ਬਿਲਕੁਲ।
ਜਦੋਂ ਇਹ ਸਾਡਾ ਆਪਸੀ ਭਾਈਚਾਰਾ ਏਕਾ ਹੋਊਗਾ, ਉਦੋਂ ਬਿਜ਼ਨਸਮੈਨ ਇੰਡੀਆ ਦਾ ਛੱਡੋ, ਕੋਈ ਅਮਰੀਕਾ ਦਾ ਆ ਕੇ ਨਹੀਂ ਸਾਨੂੰ ਹਿਲਾ ਸਕਦਾ।
ਹਾਂਜੀ। ਨਹੀਂ ਹਿਲਾ ਸਕਦਾ।
ਸਾਡੀ ਜਿਵੇਂ ਕਹਿੰਦੇ ਨਾ, ਇੱਕ ਉਂਗਲ ਆਏ ਸਿਰਫ ਐਂ ਕਰ ਸਕਦੀ ਆ, ਜਦੋਂ ਐ ਹੋ ਗਿਆ ਇਹ ਧਰਨ ਪਾ ਸਕਦਾ ਅਗਲੇ ਦੇ।
ਹੂੰ। ਬਿਲਕੁਲ।
ਤੇ ਆਪਾਂ ਧਰਨ ਪਾਉਣ ਵਾਲੇ ਬਣੀਏ, ਸਾਡਾ ਆਪਸ ਵੀ ਏਕਾ ਹੋਣਾ ਰਹਿਣਾ ਚਾਹੀਦਾ।
ਹੂੰ। ਬਿਲਕੁਲ।
ਠੀਕ ਆ, ਕਈ ਵਾਰੀ ਤਾਂ ਦੋ ਭਰਾਵਾਂ ਦੀ ਨਹੀਂ ਬਣਦੀ
ਨਹੀਂ ਬਣਦੀ, ਲੜ ਪੈਂਦੇ ਨੇ,
ਹੂੰ।
ਹਨਾ, ਉਹ ਕੋਈ ਐਡੀ ਕੋਈ ਖਾਸ ਗੱਲ ਨਹੀਂ, ਪਰ ਸਾਡਾ ਉਂਝ ਪਿੰਡਾਂ ਦੇ ਵਿੱਚ ਏਕਾ ਹੋਣਾ ਚਾਹੀਦਾ।
ਘਰ ਘਰ ਹੁੰਦੀ ਹੈ। ਹਾਂਜੀ।
ਜਦੋਂ ਸਰਕਾਰ ਜਾਂ ਬਿਜ਼ਨਸਮੈਨ ਸਾਡੇ ਘਰਾਂ ਵੱਲ ਤੇ ਸਾਡੀਆਂ ਜ਼ਮੀਨਾਂ ਵੱਲ ਝਾਕਦਾ, ਉਹਨੂੰ ਗੱਲਾਂ ਗੱਲਾਂ ਦੇ ਵਿੱਚ ਅੰਨਾ ਕਰ ਦਿਓ।
ਹੂੰ। ਬਿਲਕੁਲ।
ਜਿਵੇਂ ਸ਼ੀਸ਼ਾ ਉਹ ਜਿਵੇਂ ਕਹਿੰਦੇ ਤੱਤੇ ਸਰੀਏ ਕਰਕੇ ਕਿਸੇ ਟਾਈਮ ਤੇ ਮਨੂਵਾਦੀ ਸ਼ੂਦਰਾਂ ਦੀਆਂ ਅੱਖਾਂ 'ਚ ਮਾਰਦੇ ਸੀ, ਉਸੇ ਤਰ੍ਹਾਂ ਮਾਰੋ ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਭਾਈ ਇਹ ਬੈਠੇ ਆ।
ਹੂੰ। ਬਿਲਕੁਲ।
ਤਾਂ ਜ਼ਮੀਨ ਮਾਂ ਤੋਂ ਵੀ ਵੱਡੀ ਆ, ਜਿਵੇਂ ਮਾਂ ਪਾਲਦੀ ਆ ਮਾਂ, ਉਹ ਇਹ ਵੀ ਮਾਂ ਹੈ, ਮਾਂ ਹੀ ਆ, ਪਰ ਮਾਂ ਤੋਂ ਥੋੜਾ ਜਿਹਾ ਵੱਡੀ ਆਉਂਦੀ ਆ, ਕਿਉਂਕਿ ਇਹ ਧਰਤੀ ਮਾਂ ਸਾਡੀ ਮਾਂ ਨੂੰ ਵੀ ਪਾਲਦੀ ਹੈ।
ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ।
ਠੀਕ ਹੈ, ਤਾਂ ਇਹ ਸਾਨੂੰ ਬੜਾ ਇੱਥੇ ਰਹਿਣਾ ਚਾਹੀਦਾ। ਮੈਂ ਤਾਂ ਕਹਿੰਦਾ ਭਰਾ ਜੀ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਤੁਹਾਡਾ ਬੜਾ ਧੰਨਵਾਦ ਆ ਵੀ ਚੰਗੇ ਉਪਰਾਲੇ ਕਰੋ, ਇਹੋ ਜਿਹੇ ਉਪਰਾਲੇ ਵੀ ਕਰੋ ਜਿਹਦੇ ਨਾਲ ਆਪਾਂ ਮਜ਼ਦੂਰ ਨੂੰ ਵੀ ਤਾਂ ਲੈ ਕੇ ਚੱਲੀਏ।
ਇਹ ਤਾਂ ਹੈ ਹੀ, ਰਲ ਮਿਲ ਕੇ ਹੀ ਚੱਲਦਾ ਜੀ ਕੰਮ, ਰਲ ਮਿਲ ਕੇ ਹੀ ਕੰਮ ਚੱਲਦਾ, ਇਕੱਲਾ ਨਹੀਂ ਕੋਈ ਵੱਡਾ ਹੋ ਸਕਦਾ।
ਹਾਂ, ਰਲ ਮਿਲ ਕੇ ਚੱਲਿਆ ਜਾਊਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਕਾਰ ਇਕੱਲੀ ਇਹ ਨਹੀਂ, ਹੋਰ ਵੀ ਸਰਕਾਰਾਂ ਹੁੰਦੀਆਂ ਸਾਡੀਆਂ ਜ਼ਮੀਨਾਂ ਦੀ ਅੱਖਾਂ ਹੋਣਾ।
ਹੂੰ।
ਜਿਹੜਾ ਚਲਾਇਆ ਲੈਂਡ ਪੂਲਿੰਗ ਵਾਲਾ ਚਲਾਇਆ, ਗੱਲ ਕਰ ਤਾਂ ਸਕਦੇ ਨਾ ਜੀ,
ਜੀ ਜੀ।
ਹਾਂਜੀ ਹਾਂਜੀ।
ਕਰੋ ਕਰੋ ਬਾਈ, ਖੁੱਲ
ਹਾਂ ਹਾਂ ਬਿਲਕੁਲ।
ਲੈਂਡ ਪੂਲਿੰਗ ਵਾਲਾ ਚਲਾਇਆ ਇਹਨਾਂ ਨੇ,
ਕੇ ਗੱਲ ਕਰੋ।
ਹੂੰ।
ਤਾਂ ਉਹਦੇ ਵਿੱਚ ਬੜੇ ਮੇਰੇ ਨਾਲ ਦੇ ਆਂਦੇ ਯਾਰ ਵੀ ਆਪਾਂ ਨੂੰ ਕੀ ਇਹਦੇ ਵਿੱਚ। ਮੈਂ ਕਿਹਾ ਜਿਨ੍ਹਾਂ ਕੋਲ ਜ਼ਮੀਨਾਂ ਦੀਆਂ ਰਜਿਸਟਰੀਆਂ, ਉਹਨਾਂ ਦੀਆਂ ਲਕੀਰਾਂ ਕਢਾਈ ਖੜੇ ਆ, ਪੰਜਾਬੀ 'ਚ ਕੱਲਾ ਕੀਸੀਆਂ ਕਰਾਈ ਖੜੇ ਆ, ਤਾਂ ਫਿਰ ਆਪਣੇ ਕੋਲ ਤਾਂ ਲਾਲ ਲਕੀਰ 'ਚ ਥਾਂ ਜਨਾਬ, ਆਪਾਂ ਕਿੱਥੇ ਜਾਵਾਂਗੇ?
ਹੂੰ। ਹੂੰ। ਬਿਲਕੁਲ ਜੀ।
ਇਸ ਕਰਕੇ ਸਾਨੂੰ ਪੂਰੇ ਇੱਕ ਦੇ ਵਿੱਚ ਰਹਿਣਾ ਚਾਹੀਦਾ। ਤੇ ਮੈਂ ਬਾਈਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੁਹਾਡੀ ਇਸ ਦੁਕਾਨ ਦੀ,
ਹਾਂਜੀ।
ਠੀਕ ਹੈ।
ਤੇ ਤੁਹਾਡਾ ਜਿਹੜਾ ਕਹਿ ਲਓ ਪਰਮਾਤਮਾ ਚੰਗੀਆਂ ਫੈਕਟਰੀਆਂ ਲਾਵੇ ਔਰ ਚੰਗੀ ਤੁਸੀਂ ਹਮੇਸ਼ਾ ਕਿਸਾਨਾਂ ਦੀ ਸੇਵਾ ਕਰਦੇ ਰਹੋ, ਕਦੇ ਲਾਲਚ ਦੇ ਵਿੱਚ ਨਾ ਆਓ, ਇਹ ਪਰਮਾਤਮਾ ਅੱਗੇ ਅਰਦਾਸ ਆ।
ਬਿਲਕੁਲ।
ਤੇ ਬਾਕੀ ਬਾਈ ਜਿਹੜੀਆਂ ਮੈਂ ਤੁਹਾਨੂੰ ਮੋਬਾਈਲ ਦੇ ਸਾਹਮਣੇ ਆਣਾ ਕਿ ਜਿਹੜੀ ਤੁਹਾਡੀ ਨਰਮੇ ਨੂੰ ਕਰਨ ਵਾਲੀ ਉਹ ਅੱਧਾ ਲੀਟਰ ਲੈ ਕੇ ਜਾਵਾਂ, ਲੀਟਰ ਲੈ ਕੇ ਜਾਵਾਂ, ਮੈਂ ਉੱਥੇ ਕਰੂੰਗਾ ਜਾ ਕੇ ਕੈਮਰੇ ਨਾਲ ਵੀ ਆਹ ਭਾਈ ਅਸੀਂ ਕਰ ਚੱਲੇ ਕਰਤੀ ਆ, ਆਹ ਸਾਨੂੰ ਰਿਜ਼ਲਟ ਮਿਲਿਆ।
ਹੂੰ। ਸਹੀ ਗੱਲ ਹੈ ਜੀ।
ਤੇ ਬਾਕੀ ਬਾਈ ਜੀ ਤੁਸੀਂ ਦਵਾਈਆਂ ਦਾ ਵੀਰਾਂ ਤੋਂ ਪੁੱਛ ਲਓ ਜੀ।
ਹਾਂ, ਬਾਕੀ ਆਪਾਂ ਨਾ ਖਾਲਸਾ ਜੀ ਸਾਡੇ ਨਾਲ ਹੀ ਨਾ, ਆਪਾਂ ਇਹਨਾਂ ਤੋਂ ਵੀ ਪੁੱਛ ਲੈਣੇ ਵੀ ਅੱਜ ਕੱਲ ਕਿਹੜੀ ਮਤਲਬ ਦਵਾਈ ਨਾ ਅੱਜ ਕੱਲ੍ਹ ਜੀਰੀ ਵਾਸਤੇ ਲਾਹੇਵੰਦ ਹੈ, ਕਿਹੜੀ ਬਿਮਾਰੀ ਤੋਂ ਹੈ?
ਹਾਂ, ਜਿਵੇਂ ਜਿਵੇਂ ਹੁਣ ਭੱਟੀ ਆਪਣਾ ਸਿਸਟਮ ਚੱਲ ਰਿਹਾ ਹੈਗਾ ਪਦਾਨਾਂ ਦਾ, ਸੁੰਡੀ ਦਾ ਚੱਲ ਰਿਹਾ ਹੈਗਾ।
ਹਾਂਜੀ ਜੀ ਬਿਲਕੁਲ।
ਸੁੰਡੀ ਵਾਸਤੇ ਆਪਣੇ ਲਵੇ ਹੋ ਪਈ ਹੈਗੀ ਪਦਾਨ ਟਾਰਗੇਟ ਚੱਕੀ ਗਿੱਲ ਗ੍ਰਹਿਣ, ਤੇ ਇੱਕ ਆਪਣੇ ਲਵੇ ਆਹ ਪਈ ਹੈਗੀ ਬਾਈ ਟਾਰਗੇਟ ਪਦਾਨ ਆ ਗਈ, ਇਹ I S O ਮਾਰਕਾ, ਨਾ ਲੜੇ ਨਾ ਚੜੇ।
ਅੱਛਾ ਜੀ। ਹਾਂਜੀ। ਅੱਛਾ।
ਰਿਜ਼ਲਟ ਹੈਗਾ ਕਿ ਇਹਦਾ ਵੀਹ ਤੋਂ ਬਾਈ ਦਿਨ।
ਠੀਕ ਹੈ ਜੀ।
ਮੈਂ ਬਾਈ ਬਾਹਲੇ ਕੰਪਨੀਆਂ ਦੇ ਚੱਕਰਾਂ 'ਚ ਨਹੀਂ ਪੈਂਦਾ ਹੈਗਾ। ਉਹ ਪਤਾ ਕਾਹਤੋਂ ਨਹੀਂ ਪੈਂਦਾ ਹੈਗਾ ਮੈਂ?
ਹੂੰ। ਹਾਂਜੀ।
ਕਿਉਂਕਿ ਮੈਂ ਜਿਹੜੀ ਚੀਜ਼ ਦਾ ਪਿਛਲੇ ਸਾਲ ਰਿਜ਼ਲਟ ਲੈ ਲਿਆ, ਮੈਂ ਉਹੀ ਵੇਚ ਕੇ ਰਾਜੀ ਹਾਂ।
ਹੂੰ। ਬਿਲਕੁਲ।
ਠੀਕ ਹੈ ਜੀ। ਇਹਦੀ ਪੂਰੀ ਆਪਣੀ, ਹਾਂ ਜੀ ਹਾਂ, ਇਹਦੀ ਪੂਰੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ ਬਾਈ।
ਉਹ ਤੇ ਮਤਲਬ ਜਿਹਤੇ ਭਰੋਸਾ ਬਣਿਆ ਹੋਇਆ ਜਿਹਤੇ ਆਪਣਾ।
ਵੀਹ ਤੋਂ ਬਾਈ ਦਿਨ ਦਾ ਰਿਜ਼ਲਟ ਕਹਿ ਕੇ ਲਿਖ ਕੇ ਦੇ ਦਾਂਗੇ ਆਪਾਂ।
ਓਕੇ।
ਠੀਕ ਹੈ ਜੀ।
ਹਾਂਜੀ
ਇੱਕ ਆਹ ਪਈ ਆ ਗਈ ਆਪਣੇ ਲਵੇ ਬੈਲਡਾਨ ਪਈ ਆ ਕ੍ਰਿਸ਼ੀ ਗਰਾਊਂਡ ਦੀ, ਇਹਦਾ ਵੀ ਪੂਰਾ ਟੌਪ ਦਾ ਰਿਜ਼ਲਟ ਆ ਵੀਹ ਤੋਂ ਬਾਈ ਦਿਨ।
ਜੀ। ਠੀਕ ਹੈ।
ਠੀਕ ਹੈ ਜੀ। ਰੇਟ ਦੀ ਗੱਲ ਮੇਰੇ ਨਾਲ ਫੋਨ ਤੇ ਕਰ ਲਿਓ, ਰੇਟ ਐਂ ਦੱਸ ਨਹੀਂ ਸਕਦੇ ਹੈਗੇ ਅਸੀਂ।
ਠੀਕ ਹੈ ਜੀ।
ਬਾਕੀ ਜਿਵੇਂ ਹਾਂ, ਜਿਵੇਂ ਆਪਣਾ ਬਾਈ ਆਹ ਲਾ ਲਓ, ਆਹ ਉੱਤਮ ਗੋਲਡ ਹੈਗਾ।
ਤੇ ਬਾਕੀ ਜਿਹੜੀ ਗਰੋਥ ਤੋਂ ਤੁਸੀਂ ਕਹਿੰਦੇ ਹੋ ਵੀ ਪ੍ਰੋਡਕਟ ਆਪਣਾ, ਹਾਂ।
ਜਿਵੇਂ ਹੁਣ ਮੱਕੀ ਵਾਲੇ ਝੋਨੇ ਚੱਲਦੇ ਨੇਗੇ ਹਨਾ, ਉਹਦੇ 'ਚ ਇਹ ਤਿੰਨ ਕਿਲੋ ਪੈਂਦਾ ਹੈਗਾ। ਜਿਹੜਾ ਤਾਂ ਦੁਕਾਨ ਤੇ ਆ ਕੇ ਪ੍ਰੋਡਕਟ ਲੈ ਜੂ ਬਾਈ, ਉਹਨੂੰ ਛੇ ਸੌ ਰੁਪਿਆ ਕਿੱਲਾ ਲਾ ਦਾਂਗੇ।
ਠੀਕ ਹੈ ਜੀ।
ਜਿਹੜਾ ਘਰੇ ਬੈਠਾ ਆਰਡਰ ਕਰੂਗਾ, ਉਹਨੂੰ ਛੇ ਸੌ ਪਚੱਤਰ ਦੇ ਦਾਂਗੇ।
ਓਕੇ।
ਠੀਕ ਹੈ ਜੀ। ਨਾਲ ਇਹਦੇ ਅੱਧਾ ਕਿਲੋ ਪਾ ਲਿਓ ਬਾਰਾਂ ਤਰੇਹਠ, ਜੇ ਤੁਹਾਡਾ ਮਨ ਆ ਤਾਂ।
ਠੀਕ ਹੈ ਜੀ।
ਠੀਕ ਹੈ ਜੀ। ਦੋ ਸੌ ਪੱਚੀ ਰੁਪਏ ਉਹ ਪੈ ਜੂਗਾ ਕਿੱਲਾ।
ਓਕੇ।
ਬਾਕੀ ਆਪਣੇ ਬਾਈ ਆਹ ਆ ਗਈ ਟਾਟਾ ਟਕੂਮੀ ਆ ਗਈ। ਜਿਵੇਂ ਹੁਣ ਵਿੱਚ ਕਿਸਾਨ ਭਰਾ ਅੱਧੇ ਕੁ ਦਾ ਪਦਾਨ ਪਾਉਂਦੇ ਨੇਗੇ, ਅੱਧੇ ਕੁ ਸਪਰੇਅ ਤੇ ਵਾਲਾ ਪਾਉਂਦੇ ਨੇ।
ਹਾਂਜੀ ਜੀ।
ਠੀਕ ਹੈ ਜੀ। ਆਹ ਟਕੂਮੀ ਆ ਗਈ ਆਪਣੇ ਲਵੇ, ਆਹ ਆ ਗਈ ਆਪਣੇ ਲਵੇ ਸੋਮੀਟੋਮੋ ਦੀ ਕੈਸ ਆ ਗਈ ਬਾਈ।
ਹੂੰ।
ਤੇ ਬਾਕੀ ਆਹ ਆ ਗਈ ਝੰਡੇ ਰੋਗ ਤੋਂ, ਦੋ ਕਿੱਲਿਆਂ ਦੇ ਲੀਟਰ ਪੈਂਦਾਗਾ।
ਓਕੇ।
ਇਹ ਫੰਗੀ ਸਾਈਡ ਆ ਗਈ ਆਪਣਾ ਕਸਟੂਰੀਆ ਸਾਲਟ ਸੋਮੀਟੋਮੋ ਦਾ ਆ ਗਿਆ ਆਪਣਾ ਕਸਟੂਰੀਆ ਸਾਲਟ ਬਾਈ।
ਜੀ। ਹਾਂਜੀ।
ਕਿ।